ਅੱਜ ਜਿਹੜੀ ਪ੍ਰੈਸ ਕਾਨਫਰੰਸ ਅਸੀਂ ਬੁਲਾਈ ਹੈ, ਉਹਦਾ ਮੇਨ ਮਕਸਦ ਇਹ ਹੈ ਕਿ ਅੱਜ ਦੀ ਡੇਟ ਦੇ ਵਿੱਚ ਮਾਰਕੀਟ ਦੇ ਵਿੱਚ ਜਿਹੜਾ ਪੈਕੇਜ ਡਰਿੰਕਿੰਗ ਵਾਟਰ ਗਲਾਸਿਸ ਦੇ ਵਿੱਚ ਸੇਲ ਹੋ ਰਿਹਾ ਹੈ ਔਰ ਥਰੂ ਆਊਟ ਮਾਰਕੀਟ ਚੱਲ ਰਿਹਾ, ਸਾਰੇ ਫੰਕਸ਼ਨਸ ਦੇ ਵਿੱਚ ਗਲਾਸਿਸ ਚੱਲ ਰਹੇ ਹੈ, ਉਹ ਕਿਸ ਤਰ੍ਹਾਂ ਚੱਲ ਰਿਹਾ ਹੈ, ਜਦਕਿ ਗਵਰਨਮੈਂਟ ਦੀ ਤਰਫ ਤੋਂ ਇਹ 1 ਜੁਲਾਈ 2022 ਨੂੰ ਬੰਦ ਕਰ ਦਿੱਤਾ ਗਿਆ ਸੀ। ਪੋਲਿਊਸ਼ਨ ਬੋਰਡ ਦੀਆਂ ਇੰਸਟਰਕਸ਼ਨਸ ਦੇ ਅਕੋਰਡਿੰਗਲੀ ਕਿ ਵੀ ਗਲਾਸ ਪੋਲਿਊਸ਼ਨ ਦੇ ਵਾਸਤੇ ਠੀਕ ਨਹੀਂ ਹੈ, ਉਹਨਾਂ ਨੇ ਇਹ BIS ਨੂੰ ਇੰਸਟਰਕਸ਼ਨਸ ਦਿੱਤੀਆਂ ਔਰ BIS department ਨੇ ਸਾਰੀਆਂ ਜਿਹੜੀਆਂ ISI mark ਜਿਹੜੀਆਂ ਕੰਪਨੀ ਸੀਗੀਆਂ, ਉਹਨਾਂ ਨੂੰ ਇੰਸਟਰਕਸ਼ਨਸ ਚਲੀਆਂ ਗਈਆਂ ਸੀਗੀਆਂ ਕਿ ਵੀ ਹੁਣ ਗਲਾਸਿਸ ਨਹੀਂ ਬਣਨਗੇ। ਜਿਹੜੀਆਂ ਪ੍ਰੋਪਰ ਕੰਪਨੀਆਂ ਚੱਲ ਰਹੀਆਂ, ਜਿਹੜੀਆਂ ਕਿ BIS ਨੂੰ, ਪੋਲਿਊਸ਼ਨ ਬੋਰਡ ਨੂੰ ਔਰ ਫੂਡ ਸੇਫਟੀ ਡਿਪਾਰਟਮੈਂਟ ਨੂੰ, ਸਭ ਨੂੰ ਸਾਲਾਨਾ ਆਪਣੀ ਹਿਊਜ ਅਮਾਉਂਟ ਜਿਹੜਾ ਹੈਗਾ ਫੀਸ ਭਰਦੇ ਹੈਗੇ ਆ, ਉਹਨਾਂ ਨੇ ਗਲਾਸਿਸ ਸਭ ਨੇ ਬੰਦ ਕਰ ਦਿੱਤੇ। ਲੇਕਿਨ ਇਹ ਛੋਟੀ ਛੋਟੀਆਂ ਕੰਪਨੀਆਂ, ਤੁਹਾਡੇ ਸਾਹਮਣੇ ਗਲਾਸਿਸ ਪਏ ਹੋਏ ਹੈ, ਜਿਹੜੇ ਕਿ ਅੱਜ ਦੀ ਡੇਟ ਦੇ ਵਿੱਚ ਫੰਕਸ਼ਨਸ ਦੇ ਵਿੱਚ ਜਿੱਥੇ ਵੀ ਤੁਸੀਂ ਦੇਖੋ, ਅੱਜ ਜਿੰਨੇ ਫੰਕਸ਼ਨਸ ਹੋ ਰਹੇ, ਗਲਾਸਿਸ ਚੱਲ ਰਹੇ ਹੋ। ਉਹਦਾ ਮੇਨ ਰੀਜ਼ਨ ਹੈ ਕਿ ਗਲਾਸ ਉਹਨਾਂ ਨੂੰ ਕਾਸਟ ਘੱਟ ਪੈਂਦੀ ਹੈ ਔਰ ਛੋਟੀ ਬੋਟਲ ਜਿਹੜੀ ਅਲਾਉਡ ਹੈਗੀ ਹੈ ਸਰਕਾਰ ਦੀ ਤਰਫ ਤੋਂ, ਉਹਦੀ ਕਾਸਟ ਜ਼ਿਆਦਾ ਪੈਂਦੀ ਹੈ।
ਇਹਦਾ ਇਫੈਕਟ ਕੀ ਹੈ? ਗਲਾਸ ਦਾ ਤੁਸੀਂ ਜ਼ਿਕਰ ਕੀਤਾ, ਆਮ ਤੌਰ ਤੇ ਸਰਕਾਰ ਨੇ ਬੇਸ਼ੱਕ ਬੈਨ ਕੀਤਾ, ਇਹਦਾ ਇਫੈਕਟ ਕੀ ਹੈ?
ਇਹ ਤੇ ਸਰਕਾਰ ਨੂੰ, ਪੋਲਿਊਸ਼ਨ ਬੋਰਡ ਨੂੰ ਪੁੱਛੋ ਨਾ ਜੀ ਤੁਸੀਂ ਜਾ ਕੇ। You should go to the pollution board ਕਿ ਵੀ ਜੇ ਉਹਨਾਂ ਨੇ ਬੰਦ ਕੀਤਾ ਤੇ ਕਿਉਂ ਬੰਦ ਕੀਤਾ ਹੈ, ਔਰ ਜੇ ਬੰਦ ਕੀਤਾ ਹੈ ਤੇ ਫਿਰ ਇਹ ਬੰਦ ਕਿਉਂ ਨਹੀਂ ਹੋ ਰਿਹਾ, ਮਾਰਕੀਟ ਦੇ ਵਿੱਚ ਕਿਸ ਤਰ੍ਹਾਂ ਵਿਕ ਰਿਹਾ ਹੈ, ਇਹ ਕਿਹਦੀ ਮਿਲੀ ਭਗਤ ਹੈ?
ਇਹਦੀ ਕੋਈ ਸ਼ਿਕਾਇਤ ਕੀਤੀ ਤੁਸੀਂ?
ਜੀ ਹਾਂ, ਸਾਰੀਆਂ ਕੰਪਨੀਆਂ ਜਿਹੜੀਆਂ ਹੈਗੀਆਂ, ਸਾਰੀਆਂ ਪਰੇਸ਼ਾਨ ਹੈ। ਜਿਹੜੇ ਪ੍ਰੋਪਰ ਕੰਮ ਕਰਨ ਵਾਲੀਆਂ ਕੰਪਨੀਆਂ ਹੈ, ਉਹਨਾਂ ਦਾ ਸਾਰਾ ਕੰਮ, ਬਿਜ਼ਨਸ ਡਿਸਟਰਬ ਹੋ ਗਿਆ ਹੈਗਾ, ਕਿਉਂਕਿ ਇਹ ਜਿਹੜੇ ਆਊਟ ਆਫ ਦੀ ਵੇ ਚੋਰੀ ਛਿਪੇ ਇਹ ਲੋਕ ਰਾਤ ਨੂੰ 10 ਵਜੇ ਆਪਣੀ ਫੈਕਟਰੀ ਸ਼ੁਰੂ ਕਰਦੇ ਆ, ਗਲਾਸ ਭਰਦੇ ਆ, ਸਵੇਰੇ 3-4 ਵਜੇ ਤੱਕ ਭਰਦੇ ਆ ਔਰ ਮਾਰਕੀਟ ਦੇ ਵਿੱਚ ਭੇਜ ਦਿੰਦੇ ਆ। ਔਰ ਮਾਰਕੀਟ ਦੇ ਵਿੱਚ ਸ਼ਾਪਸ ਦੇ ਉੱਤੇ ਜਿਹੜਾ ਉਹਨਾਂ ਨੇ ਆਪਣੇ ਗੋਦਾਮਾਂ ਦੇ ਅੰਦਰ ਰੱਖਿਆ ਹੋਇਆ ਹੈ, ਜੇ ਤੁਸੀਂ ਉੱਧਰ ਜਾ ਕੇ ਦੁਕਾਨ ਦੇ ਉੱਤੇ ਦੇਖੋਗੇ ਤਾਂ ਤੁਹਾਨੂੰ ਡਿਸਪਲੇ ਤੇ ਨਹੀਂ ਮਿਲੇਗਾ, ਲੇਕਿਨ ਜੇ ਉਹਨਾਂ ਨੂੰ ਤੁਸੀਂ ਪੁੱਛੋਗੇ ਸਾਨੂੰ ਇੰਨਾ ਚਾਹੀਦਾ ਹੈ, ਤੇ ਉਹ ਤੁਹਾਨੂੰ ਮਿਲ ਜਾਏਗਾ ਸਮਾਨ।
ਮੈਮ, ਕੋਈ ਅਧਿਕਾਰੀਆਂ ਦੇ ਨਾਲ ਕੋਈ ਗੱਲਬਾਤ ਹੋਈ ਹੈ ਕਿ ਉਹ ਤੁਸੀਂ ਜਾ ਕੇ ਉੱਥੇ ਰੇਡ ਕਰਵਾ ਸਕੋ?
ਜੀ ਹਾਂ, ਜਦੋਂ ਅਸੀਂ ਪੋਲਿਊਸ਼ਨ ਬੋਰਡ ਨੂੰ ਕਹਿੰਦੇ ਹੈਗੇ ਆ ਤੇ ਉਹ ਕਹਿੰਦੇ ਜੀ ਜਿਹੜਾ ਅਸੀਂ ਤਾਂ ਸਿਰਫ ਫੈਕਟਰੀਜ਼ ਦੇ ਉੱਤੇ ਜਾ ਸਕਦੇ ਹਾਂ, ਲੇਕਿਨ ਜਿਹੜਾ ਦੁਕਾਨਾਂ ਤੇ ਵਿਕਦਾ ਉਹ ਕਾਰਪੋਰੇਸ਼ਨ ਦਾ ਕੰਮ ਹੈ। ਕਾਰਪੋਰੇਸ਼ਨ ਨੂੰ ਉਹ ਕਹਿੰਦੇ ਸਾਡਾ ਕੰਮ ਨਹੀਂ ਹੈਗਾ ਜੀ, ਇਹ ਤਾਂ ਪੋਲਿਊਸ਼ਨ ਡਿਪਾਰਟਮੈਂਟ ਦੇਖੇ।
ਮਿਲੀ ਭਗਤ ਕਹਿ ਸਕਦੇ ਹਾਂ?
ਮਿਲੀ ਭਗਤ ਹੈ ਬਿਲਕੁਲ, ਸਰਕਾਰ ਦੀ ਪੂਰੀ ਛਤਰ ਛਾਇਆ ਦੇ ਨੀਚੇ ਜਿਹੜਾ ਇਹ ਸਾਰਾ ਕੰਮ ਹੋ ਰਿਹਾ।
ਮੋਰਚਾ ਖੋਲੋਗੇ ਤੁਸੀਂ?
ਬਿਲਕੁਲ, ਅਸੀਂ ਆਪਣੀ ਐਨਜੀਓ ਦੀ ਤਰਫ ਤੋਂ ਇਹਦਾ ਮੋਰਚਾ ਖੋਲ੍ਹਿਆ ਹੋਇਆ ਹੈਗਾ ਕਿ ਜੇ ਅਗਰ ਇੱਕ ਚੀਜ਼ ਜਿਹੜੀ ਹੈਗੀ ਹੈ ਸਾਡੀ ਹੈਲਥ ਦੇ ਵਾਸਤੇ ਠੀਕ ਨਹੀਂ ਹੈ ਜਾਂ ਸਾਡੇ ਜਿਹੜੇ ਐਨਵਾਇਰਮੈਂਟ ਵਾਸਤੇ ਠੀਕ ਨਹੀਂ ਹੈਗੀ ਔਰ ਪੋਲਿਊਟ ਕਰ ਰਹੀ ਹੈ ਸਾਡੇ ਐਨਵਾਇਰਮੈਂਟ ਨੂੰ, ਤਾਂ ਉਹ ਜੇ ਬੰਦ ਸਰਕਾਰ ਦੀ ਤਰਫ ਤੋਂ ਹੋਈ ਹੈ ਤਾਂ ਪ੍ਰੋਪਰਲੀ ਬੰਦ ਹੋਣੀ ਚਾਹੀਦੀ ਹੈ। ਔਰ ਇਹਦੀ ਜ਼ਿੰਮੇਵਾਰੀ ਜਿਹੜੀ ਹੈਗੀ ਹੈ, ਇਹ ਹੈਲਥ ਡਿਪਾਰਟਮੈਂਟ ਦੀ ਵੀ ਹੈ, ਫੂਡ ਸੇਫਟੀ ਡਿਪਾਰਟਮੈਂਟ ਦੀ ਹੈ, ਉਹਨਾਂ ਦੀ ਹੈ, ਪੋਲਿਊਸ਼ਨ ਡਿਪਾਰਟਮੈਂਟ ਦੀ ਹੈ, ਈਵਨ BIS ਦੀ ਡਿਊਟੀ ਹੈ ਕਿ ਜੇ ਅਗਰ BIS ਨੇ ਬੰਦ ਕੀਤੀ ਹੈ ਗਲਾਸ ਤੇ ਉਹ ਫਿਰ ਉਹ ਮਾਰਕੀਟ ਨੂੰ ਚੈੱਕ ਕਰਨ ਕਿ ਕਿਉਂ ਬੰਦ ਨਹੀਂ ਹੋ ਰਿਹਾ ਹੈਗਾ।
ਸ਼ਰੇਆਮ ਗਲਾਸ ਚੱਲ ਰਹੇ ਆ ਔਰ ਸਾਰੇ ਡਿਪਾਰਟਮੈਂਟਸ ਚੁੱਪ ਹੈਗੇ। ਇੱਕ ਡਿਪਾਰਟਮੈਂਟ ਨਾਲ ਗੱਲ ਕਰੋ, ਦੂਸਰੇ ਦੇ ਉੱਤੇ ਪਾ ਦਿੰਦੇ ਆ, ਦੂਸਰੇ ਨਾਲ ਗੱਲ ਕਰੋ, ਤੀਸਰੇ ਤੇ ਪਾ ਦਿੰਦੇ ਹੈਗੇ ਆ। ਇਹ ਸਭ ਸਰਕਾਰ ਦੀ ਮਿਲੀ ਭਗਤ ਨਾਲ ਸਭ ਕੁਝ ਹੋ ਰਿਹਾ ਹੈ ਔਰ ਸਰਕਾਰ ਦੇ ਅੱਗੇ ਅਸੀਂ ਇਹ ਪ੍ਰਾਰਥਨਾ ਕਰਦੇ ਹੈਗੇ ਆ ਕਿ ਵੀ ਇਹਦੇ ਉੱਤੇ ਐਕਸ਼ਨ ਜਲਦੀ ਤੋਂ ਜਲਦੀ ਲਿਆ ਜਾਣਾ ਚਾਹੀਦਾ ਹੈ।
ਠੀਕ ਨਾਮ ਹੈ ਜੀ?
ਮੇਰਾ ਨਾਮ ਸੁਸ਼ੀਲ ਕੁਮਾਰ ਮਲਹੋਤਰਾ, ਮੈਂਬਰ PCC.
ਜੀ sir.
Global social foundation ਦਾ ਮੈਂ ਪ੍ਰੈਜ਼ੀਡੈਂਟ ਹੈਗਾ।
ਜੀ, ਅੱਜ ਦੀ ਪ੍ਰੈਸ ਕਾਨਫਰੰਸ ਦਾ
ਦੇਖੋ, ਗੱਲ ਇੱਦਾਂ ਹੈਗੀ ਹੈ, ਪਾਣੀ ਜਿਹੜਾ ਹੈਗਾ ਸਰੀਰ ਦੇ ਵਿੱਚ 80% ਹੈ, 70 ਤੋਂ 80% ਪਾਣੀ ਹੈ। ਔਰ ਜੇਕਰ ਪਾਣੀ ਹੀ ਗਲਤ ਜਿਹੜਾ ਹੈਗਾ ਬਾਜ਼ਾਰਾਂ 'ਚ ਵਿਕੇਗਾ ਔਰ ਪੋਲੂਟਿਡ ਪਾਣੀ ਵਿਕੂਗਾ, ਤੇ ਫਿਰ ਆਪਾਂ ਬਿਮਾਰੀਆਂ ਨਾਲ ਗ੍ਰਸਤ ਹੋਵਾਂਗੇ। ਔਰ ਅੱਜ ਅਸੀਂ ਦੇਖਿਆ ਕਿ ਕੈਂਸਰ ਵਰਗੀਆਂ ਬਿਮਾਰੀਆਂ ਜਿਹੜੀਆਂ ਹੈਗੀਆਂ ਉਹ ਹੋ ਰਹੀਆਂ। ਇਹ ਜਿਹੜੀ ਗੱਲ ਕੀਤੀ ਹੈਗੀ ਹੈ ਭੈਣ ਜੀ ਨੇ ਆਪਣਾ ਗਲਾਸਿਸ ਦੇ ਵਿੱਚ, ਤੇ ਪੋਲੂਸ਼ਨ ਡਿਪਾਰਟਮੈਂਟ ਵੱਲੋਂ ਇਹ ਜਿਹੜੇ ਗਲਾਸ ਹੈਗੇ ਆ ਉਹ ਬੰਦ ਕੀਤੇ ਗਏ ਆ, ਉਹਦਾ ਨੋਟੀਫਿਕੇਸ਼ਨ ਵੀ ਇਹਨਾਂ ਕੋਲ ਹੈਗਾ ਵਾ। ਤੇ ਗੱਲ ਖਾਸ ਤੌਰ ਤੇ ਉੱਤੇ ਇਹ ਕਹਿਣੀ ਹੈ, ਪਾਣੀ ਜਿਹੜਾ ਹੈਗਾ ਆਪਾਂ ਪੀ ਲੈਂਦੇ ਹਾਂ, ਪਾਣੀ ਵੀ ਆਪਾਂ ਨੂੰ ਇਹ ਨਹੀਂ ਪਤਾ ਪਾਣੀ ਕਿੱਦਾਂ ਦਾ ਹੋਣਾ ਚਾਹੀਦਾ। ਮੈਂ ਉਹਦੇ ਬਾਰੇ ਥੋੜ੍ਹਾ ਐਕਸਪਲੇਨ ਕਰਨਾ ਚਾਹੁੰਦਾ। ਜਿਹੜਾ ਪਾਣੀ ਹੈਗਾ ਵਾ, ਉਹਦਾ TDS ਜਿਹੜਾ ਹੈਗਾ ਉਹ 150 ਤੋਂ 300 ਤੱਕ TDS ਹੋਣਾ ਚਾਹੀਦਾ ਪਾਣੀ। ਕਿਉਂਕਿ ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਹਿੰਦੁਸਤਾਨ ਵਾਸੀਆਂ ਨੂੰ, ਕਿਉਂਕਿ ਪੰਜਾਬ ਦਾ ਪਾਣੀ ਕੈਂਸਰ ਵਰਗਾ ਪਾਣੀ ਹੋ ਚੁੱਕਿਆ। ਇਹ ਨੀਚੋਂ ਸਬਮਰਸੀਬਲ 'ਚ ਭਰਦੇ ਆ ਔਰ ਤੇ ਪਾਣੀ ਭਰਨਾ ਸ਼ੁਰੂ ਕਰ ਦਿੰਦੇ ਆ। 150 ਤੋਂ ਲੈ ਕੇ 300 TDS ਦਾ ਪਾਣੀ ਹੋਣਾ ਚਾਹੀਦਾ। ਜਿਹੜੇ RO ਲਗਾਉਂਦੇ ਆ, ਉਹ ਵੀ 15-20 TDS ਚੱਲਦਾ। ਉਹ ਪਾਣੀ ਜਿਹੜਾ ਹੈਗਾ, ਉਹਦਾ pH level ਜਿਹੜਾ ਹੁੰਦਾ, ਉਹ ਹੁੰਦਾ 15-20। ਔਰ ਆਮ ਇਹਦੇ 'ਚ ਵੀ ਚੈੱਕ ਕਰ ਲਓ, 15-20 ਤੋਂ ਵੱਧ ਨਹੀਂ ਹੈਗਾ। ਔਰ ਇਹ ਜਿਹੜੀਆਂ ਗਲਾਸਿਸ ਆ ਬੰਦ ਹੋਣੀਆਂ ਚਾਹੀਦੀਆਂ, ਕਿਉਂਕਿ ਇਹਦੇ ਨਾਲ ਕੈਂਸਰ ਹੁੰਦਾ ਹੈ। ਦੂਸਰਾ ਜਿਹੜਾ pH level ਹੈ, ਆਪਣੇ ਬਲੱਡ ਦਾ 7.3.4 ਬਲੱਡ ਦਾ pH ਹੈ। ਔਰ ਆਪਾਂ 7.3.4 ਦੇ ਕਰੀਬ ਪਾਣੀ ਪੀਣਾ ਹੈਗਾ। ਤੇ ਲੇਕਿਨ ਜਿਹੜਾ ਪਾਣੀ ਇਹ ਨਿਕਲਦਾ, ਇਹ 4 pH ਦਾ ਪਾਣੀ ਹੈ। 4 pH ਦਾ ਜਿਹੜਾ ਪਾਣੀ ਹੈਗਾ, ਇਹ ਸਾਰਾ ਐਸਿਡਿਕ ਪਾਣੀ ਹੈਗਾ। ਐਸਿਡਿਕ ਪਾਣੀ ਜਿਹੜਾ ਹੈਗਾ, ਉਹ ਸਰੀਰ 'ਚ ਕੈਂਸਰ ਤੇ ਵੱਡੀਆਂ ਵੱਡੀਆਂ ਬਿਮਾਰੀਆਂ, ਪੇਟ ਦੀਆਂ ਬਿਮਾਰੀਆਂ, ਹੋਰ ਦਿਮਾਗ ਦੇ ਉੱਤੇ ਵੀ ਹੈ ਪਾਣੀ ਜਿਹੜਾ ਚੜ੍ਹਦਾ, ਜੋ ਪਾਗਲ ਲੋਕ ਹੋ ਰਹੇ ਆ, ਉਹ ਇਹਦੇ ਕਾਰਨ ਹੀ ਹੋ ਰਹੇ ਆ। ਔਰ ਮੈਂ ਜਿਹੜਾ ਪਾਣੀ ਹੈ ਆਕਸੀਡਾਈਜ਼ ਹੈ, ਖੜਾ ਪਾਣੀ ਹੈ। ਕਿੰਨੇ ਕਦੋਂ ਇਹ ਭਰਿਆ ਗਿਆ, ਤਿੰਨ ਤਿੰਨ ਚਾਰ ਚਾਰ ਮਹੀਨੇ ਲੱਗ ਜਾਂਦੇ ਆ ਗਰਮੀ ਸਰਦੀ ਦੇ ਵਿੱਚ। ਔਰ ਗਲਾਸਿਸ ਦੇ ਵਿੱਚ ਜਿਹੜਾ ਹੈਗਾ, ਇਹ ਜਿਹੜਾ ਪਲਾਸਟਿਕ ਹੈ, ਇਹ ਪਾਣੀ ਦੇ ਵਿੱਚ ਆਉਂਦਾ ਹੈ। ਆਮ ਲੋਕਾਂ ਨੂੰ ਵੀ ਚਾਹੀਦਾ ਹੈਗਾ ਇਹਦਾ ਬਹਿਸ਼ਕਾਰ ਕਰਨ। ਆਮ ਲੋਕ ਜਿਹੜੇ ਹੈਗੇ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਜਿੱਥੇ ਵੀ ਇਹ ਪਾਣੀ ਵਿਕਦਾ ਵਾ, ਉਹ ਇਸ ਪਾਣੀ ਨੂੰ ਸਮਝਣ ਔਰ ਇਹਦਾ ਬਹਿਸ਼ਕਾਰ ਕਰਨ ਔਰ ਉਹਨਾਂ ਦੁਕਾਨਾਂ ਬੰਦ ਕਰਾਉਣ ਜਿਹੜੇ ਇਹ ਪਾਣੀ ਵੇਚਦੇ ਆ।
ਤੁਹਾਡੇ ਕਹਿਣ ਦਾ ਮਤਲਬ ਇਹ ਪਾਣੀ ਖਰਾਬ ਹੈਗਾ?
ਬਿਲਕੁਲ ਖਰਾਬ ਪਾਣੀ ਹੈ।
ਵੀ ਇਹਦੇ ਨਾਲ ਹਾਨੀਕਾਰਕ।
ਇਹ ਹਾਨੀਕਾਰਕ ਪਾਣੀ ਹੈ ਜਿਹੜਾ ਜੇ ਇਹਦੇ ਜਿਹੜੀਆਂ ਪਾਣੀ ਸਹੀ ਹੈਗਾ, ਸਰਕਾਰ ਦਾ ਫਰਜ਼ ਬਣਦਾ ਹੈ ਕਿ ਉਹਦੀ ਜਾਣਕਾਰੀ, ਪਾਣੀ ਦੀ ਜਾਣਕਾਰੀ ਜਿਹੜੀ ਹੈਗੀ ਹੈ, ਉਹ ਪਬਲਿਕ ਤੱਕ ਪਹੁੰਚਾਏ। ਔਰ ਜਿਹੜੇ ਡਿਪਾਰਟਮੈਂਟ ਹੈ, ਡਿਪਟੀ ਕਮਿਸ਼ਨਰ ਦਾ ਡਿਪਾਰਟਮੈਂਟ ਹੈ, ਔਰ ਦੂਸਰਾ ਜਿਹੜਾ ਹੈਗਾ ਕਾਰਪੋਰੇਸ਼ਨ ਹੈਗੀ ਹੈ, ਗਲੱਡ ਹੈਗੀ ਹੈ ਜਿਹੜੀ ਆਮ ਰੈਜ਼ੀਡੈਂਸ ਨਾਲ ਕਨੈਕਟਡ, ਪੋਲੂਸ਼ਨ ਡਿਪਾਰਟਮੈਂਟ ਹੈ, ਇਹਨਾਂ ਨੂੰ ਸਤਰਕ ਹੋਣਾ ਚਾਹੀਦਾ। ਲੁਧਿਆਣੇ ਅੱਜ ਤੁਸੀਂ ਡੀਐਮਸੀ ਚਲੇ ਜਾਓ, ਕੈਂਸਰ ਦੇ ਪੇਸ਼ੈਂਟ ਇਹ ਪਾਣੀ ਕਾਰਨ ਹੀ ਹੈ, ਕਿਉਂਕਿ ਖਾਂਦੇ ਤਾਂ ਆਪਾਂ ਸਭ ਨਾਲ ਵਧੀਆ ਹੈ, ਖਾਣ ਪਾਣ ਆਪਣਾ ਬਹੁਤ ਵਧੀਆ ਹੁੰਦਾ ਹੈ, ਲੇਕਿਨ ਜਿਹੜਾ 70-80% ਪਾਣੀ ਹੈ, ਪਾਣੀ ਬਾਰੇ ਅਸੀਂ ਜਾਗਰੂਕ ਕਰਨਾ ਚਾਹੁੰਦੇ ਹਾਂ ਕਿ ਪਾਣੀ ਸਰਕਾਰ ਵੀ ਸਵੱਛ, ਬੁੱਢਾ ਨਾਲਾ ਹੈ, ਬੁੱਢੇ ਨਾਲੇ ਦੇ ਆਸ-ਪਾਸ ਤੁਸੀਂ ਦੇਖੋਗੇ ਜਿੰਨੇ ਵੀ ਮਰੀਜ਼ ਆ ਰਹੇ ਹੈ, ਇਹ ਜਿਹੜਾ ਦੇਖਿਆ ਗਿਆ ਵਾ, ਬੁੱਢੇ ਨਾਲੇ ਦੇ ਆਸ-ਪਾਸ ਜਿਹੜਾ ਹੈਗਾ ਉਹ ਮਰੀਜ਼ ਆ ਰਹੇ ਆ, ਕਿਉਂਕਿ ਜ਼ਮੀਨ ਦੇ ਵਿੱਚ ਪਾਣੀ ਜਿਹੜਾ ਹੈਗਾ ਖਰਾਬ ਹੋ ਗਿਆ। ਫੋਕਲ ਪੁਆਇੰਟ ਦੇ ਵਿੱਚ ਤੁਸੀਂ ਦੇਖੋ ਲਾਲ ਪਾਣੀ ਨਿਕਲ ਰਿਹਾ। ਦੇਖੋ, ਜਿਹੜਾ ਆਪਾਂ ਬਠਿੰਡੇ ਵਾਲੇ ਏਰੀਆ ਦੇ ਵਿੱਚ 1400 TDS ਹੈ, 14 TDS ਬਿਲਕੁਲ ਹੀ ਬਿਮਾਰ ਕਰਦਾ ਹੈ ਔਰ ਕੈਂਸਰ ਲਿਆਉਂਦਾ ਹੈ। ਸਾਡੇ ਲੁਧਿਆਣੇ ਦਾ ਵੀ 1600 TDS ਹੈ। ਜਿਹੜੀਆਂ ਫੈਕਟਰੀਆਂ ਲੱਗੀਆਂ ਹੋਈਆਂ ਇਹਨਾਂ ਇਲਾਕਿਆਂ ਦੇ ਵਿੱਚ, ਜਿਹੜੀਆਂ ਸਾਫ਼ ਇਲਾਕੇ 'ਚ ਲੱਗੀਆਂ ਹੋਈਆਂ ਫੈਕਟਰੀਆਂ, ਜੇ ਉਹ ਐਲੀਜੀਬਲ ਹੈਗੀਆਂ ਤੇ ਉਹ ਸਾਨੂੰ ਉਹਨਾਂ ਦੀ ਕੋਈ ਪ੍ਰੋਬਲਮ ਨਹੀਂ ਜਿਹੜੀ ਸਰਕਾਰ, ਲੇਕਿਨ ਜਿਹੜੀਆਂ ਬੈਨਡ ਹੈ, ਜਦ ਸਰਕਾਰ ਨੂੰ ਪਤਾ ਸਰਕਾਰ ਦੇ ਫੰਕਸ਼ਨਾਂ ਦੇ ਵਿੱਚ ਇਹ ਪਾਣੀ ਚੱਲ ਰਿਹਾ, ਵਿਆਹ ਸ਼ਾਦੀਆਂ ਦੇ ਵਿੱਚ, ਆਮ ਛੋਟੇ ਛੋਟੇ ਫੰਕਸ਼ਨਾਂ ਦੇ ਵਿੱਚ ਇਹ ਕੰਮ ਚੱਲ ਰਿਹਾ ਔਰ ਬਿਮਾਰੀਆਂ ਵੱਧ ਰਹੀਆਂ। ਕੈਂਸਰ, ਸਾਡੇ ਛੋਟੇ ਛੋਟੇ ਬੱਚੇ ਜਿਹੜੇ ਹੈਗੇ ਕੈਂਸਰ ਦਾ ਪੀੜਿਤ ਹੋ ਰਹੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰ?
ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜੀਆਂ ਇਹ ਫੈਕਟਰੀਆਂ ਦੀ ਜਾਂਚ ਕੀਤੀ ਜਾਵੇ, ਜਿਹੜੀ ਪੋਲੂਸ਼ਨ ਫੈਲਾ ਰਹੀਆਂ ਫੈਕਟਰੀਆਂ, ਪਹਿਲੇ ਪਾਣੀ ਦੀ ਵੀ ਜਾਂਚ ਕੀਤੀ ਜਾਵੇ। ਇਹ ਪਲਾਸਟਿਕ ਹੈ, ਆਪਾਂ ਪਲਾਸਟਿਕ ਦੇ ਰੋਕ ਲਗਾਉਂਦੇ ਹਾਂ। ਜਿਹੜੀਆਂ ਇਹ ਰੋਕ ਹੈਗੀਆਂ, ਇਹਨਾਂ ਨੇ ਆਪਣੇ ਜਿਹੜੇ ਪੱਤਰ ਕੱਢੇ ਹੈਗੇ ਆ, ਉਹਦੇ ਵਿੱਚ ਰੋਕ ਲਾਈ ਹੋਈ ਹੈ, ਉਹ ਰੋਕ ਨੂੰ ਅਸਲੀ ਜਾਮਾ ਪਹਿਨਾਇਆ ਜਾਵੇ ਔਰ ਛਾਪੇ ਮਾਰੇ ਜਾਣ ਔਰ ਫੜਿਆ ਜਾਵੇ, ਜਿਹੜਾ ਦੁਕਾਨਦਾਰ ਵੇਚਦਾ ਹੈ ਉਹਨੂੰ ਵੀ ਫੜਿਆ ਜਾਵੇ।
ਜੇ ਨਹੀਂ ਕਾਰਵਾਈ ਹੁੰਦੀ ਤਾਂ ਤੁਹਾਡਾ ਨੈਕਸਟ ਸਟੈਪ ਕੀ ਹੋ ਰਿਹਾ?
ਦੇਖੋ, ਅਸੀਂ ਤਾਂ ਰਿਟ ਪਟੀਸ਼ਨ ਵੀ ਦਾਇਰ ਕਰਾਂਗੇ, ਅਸੀਂ RTI ਤੋਂ ਮੰਗਾਂਗੇ ਸਰਕਾਰ ਤੋਂ, ਅਸੀਂ ਧਰਨੇ ਵੀ ਲਗਾਵਾਂਗੇ, ਭੁੱਖ ਹੜਤਾਲਾਂ ਵੀ ਕਰਾਂਗੇ, ਮਰਨ ਵਰਤ ਵੀ ਕਰਾਂਗੇ, ਕਿਉਂਕਿ ਅਸੀਂ ਲੁਧਿਆਣੇ ਨੂੰ ਬਚਾਉਣਾ ਹੈ। ਲੁਧਿਆਣਾ ਇੰਡਸਟਰੀਅਲ ਸਿਟੀ ਹੈ, ਨਵੀਂ ਜਨਰੇਸ਼ਨ ਜਿਹੜੀ ਹੈਗੀ ਹੈ, ਉਹ ਬੱਚਾ ਜਿਹੜਾ ਛੋਟਾ ਹੈ ਉਹ ਫਲ ਫੁੱਲ ਸਕੇ। ਪਾਣੀ ਜੇ ਹੋਊਗਾ, ਖਾਂਦੇ ਤਾਂ ਵਧੀਆ ਹੈ, ਪਾਣੀ ਅੱਛਾ ਹੋਣਾ ਚਾਹੀਦਾ ਬੱਚਿਆਂ ਨੂੰ, ਬੱਚਿਆਂ ਦੇ ਫਲ। ਔਰ ਅਸੀਂ ਜਾਣਕਾਰੀ ਸਾਰੇ ਲੁਧਿਆਣੇ 'ਚ, ਸਕੂਲਾਂ 'ਚ, ਕਾਲਜਾਂ 'ਚ, ਹਰ ਮੁਹੱਲੇ 'ਚ ਅਸੀਂ ਪਹੁੰਚਾਵਾਂਗੇ ਤੁਹਾਡੇ ਥਰੂ।